ਕੁੜੇ ਕੀ ਕਰੀ ਕਰਨ ਜਸਮੀਤ?
ਆਜੋ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਨਹੀਂ, ਮੈਂ ਤਾਂ ਆਹ ਆਟਾ ਲੈਣ ਆਈ ਸੀਗੀ।
ਅੱਛਾ, ਆਟਾ ਕੋਈ ਨਹੀਂ, ਦੇ ਦਿੰਨੀ ਆਂਟੀ।
ਹਾਂ, ਆਟਾ ਨਹੀਂ, ਸਾਡਾ ਨਾ ਚੱਕੀ ਤੇ ਸਿੱਟਿਆ ਪਿਆ ਤੇ ਚੱਕਣ ਦਾ ਲਿਆਉਣ ਦਾ ਟਾਈਮ ਨਹੀਂ ਲੱਗਿਆ।
ਅੱਛਾ, ਨਹੀਂ ਨਹੀਂ, ਕੋਈ ਨਹੀਂ, ਲੈ ਜਾਓ ਆਟਾ।
ਹੂੰ।
ਆ ਲਓ ਆਂਟੀ।
ਲੈ ਕੁੜੇ, ਅੱਗੇ ਤਾਂ ਨਾ ਜਦੋਂ ਕੋਈ ਚੀਜ਼ ਲੈਣ ਆਉਂਦਾ ਆਂਢ ਗੁਆਂਢ, ਅਗਲਾ ਸਿਆਣੇ ਬੰਦੇ ਨੂੰ ਆ ਕੇ ਪੁੱਛਦਾ ਵੀ ਭਾਈ ਆਹ ਭੈਣੇ ਚੀਜ਼ ਹੈਗੀ ਆ, ਤਾਈ ਆਹ ਚੀਜ਼ ਹੈਗੀ ਆ। ਤੇ ਇਹ ਤਾਂ ਜਾ ਕੇ ਐਡੀ ਆ ਸਿੱਧੀ ਠੂਹ ਬਹੂ ਕੋਲੇ ਵੱਜਦੀ, ਉਹਨੂੰ ਜਾ ਕੇ ਆਖੂ ਆਹ ਲੈਣਾ, ਉਹਨੂੰ ਪਤਾ ਵੀ ਇਹ ਮੂਹਰੋਂ ਮੈਨੂੰ ਸੁਣਾਊ।
ਪਈ ਆ ਕੁੜੇ ਜਸਮੀਤ?
ਹਾਂ ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ, ਆ ਜਾਓ।
ਨਾ, ਮੈਂ ਬਹਿਣਾ ਨਹੀਂ, ਮੈਂ ਤਾਂ ਤੜਕਾ ਲਾਉਣ ਲੱਗੀ ਸੀ ਤੇ ਤੜਕੇ ਮੈਂ ਭੁੱਲ ਗਈ, ਸਾਡੇ ਤਾਂ ਗੰਢੇ ਮੁੱਕੇ ਪਏ ਸੀ ਤੇ ਅੱਜ ਕੋਈ ਭਾਈ ਵੀ ਨਹੀਂ ਆਇਆ ਸਬਜ਼ੀ ਵਾਲਾ।
ਅੱਛਾ ਅੱਛਾ,
ਹਾਂ, ਤੇ ਚੱਲ ਕੋਈ ਨਹੀਂ, ਤੂੰ ਪੈ ਜਾ, ਮੈਂ ਆਪੇ ਚੱਕ ਲੈਣੀ। ਕਿੱਥੇ ਪਏ ਆ?
ਕੋਈ ਨਹੀਂ, ਮੈਂ ਦੇ ਦਿੰਨੀ ਆਂਟੀ।
ਨਹੀਂ ਨਹੀਂ, ਤੂੰ ਪੈ ਜਾ, ਮੈਂ ਆਪੇ ਲੈ ਜਾਂਦੀ ਆ। ਟੋਕਰੀ 'ਚ ਪਏ ਹੁੰਦੇ ਮੈਨੂੰ ਲੱਗਦਾ ਇਹਨਾਂ ਦੇ। ਲਸਣ ਵੀ ਲੈ ਹੀ ਜਾਂਦੀ, ਲਸਣ ਵੀ ਪਾ ਲਾਂਗੇ। ਲੈ ਆ ਲੈ ਚੱਲੀ ਮੈਂ, ਤੇ ਆ ਲਸਣ ਦੀਆਂ ਦੋ ਗੰਢੀਆਂ ਸੀਗੀਆਂ, ਮੈਂ ਵੀ ਲੈ ਚੱਲੀ।
ਠੀਕ ਹੈ।
ਹਾਂ।
ਇਹ ਕੀ ਲੈ ਚੱਲੀ? ਦੇਖ ਕੇ ਮੈਨੂੰ ਚੁੰਨੀ ਚ ਐਂ ਕਰ ਲਿਆ, ਲਕੋ ਲਿਆ। ਕੁਛ ਨਾ ਕੋਈ ਚੀਜ਼ ਲੈ ਕੇ ਚੱਲੀ ਹੋਊਗੀ ਬਸ, ਇਹ ਤਾਂ ਰੋਜ਼ ਦਾ ਹੀ ਕੰਮ ਆ, ਕਦੇ ਉਹ ਲੈਣ ਆ ਗਈ, ਕਦੇ ਉਹ ਲੈਣ ਆ ਗਈ। ਜਸਮੀਤ, ਅੱਜ ਆ ਤੇਰੀ ਚਾਚੀ ਕੀ ਲੈ ਕੇ ਗਈ ਆ?
ਕੀ ਬੇਬੇ? ਉਹਦਾ ਗੰਢੇ ਜੇ ਲੈਣ ਆਈ ਸੀ ਬੇਬੇ, ਕਹਿੰਦੀ ਗੰਢੇ ਮੁੱਕੇ ਪਏ ਆ, ਸਬਜ਼ੀ ਬਣਾਉਣੀ ਆ।
ਇਹ ਤਾਂ ਆਈ ਆ ਬਸ, ਕੋਈ ਨਾ ਕੋਈ ਚੀਜ਼ ਦਾ ਬਹਾਨਾ ਲਾ ਕੇ ਆ ਜਾਂਦੀ। ਨਾ ਪਹਿਲਾਂ ਮੈਨੂੰ ਐਂ ਦੱਸ ਪੁੱਤ ਵੀ ਆਟਾ ਮੋੜ ਗਈ ਆਪਣਾ ਜਿਹੜਾ ਪਰਸੋਂ ਲੈ ਕੇ ਗਈ ਸੀ?
ਆਟਾ ਤਾਂ ਨਹੀਂ ਮੋੜ ਕੇ ਨਹੀਂ ਗਈ ਬੇਬੇ, ਆਟਾ ਤਾਂ
ਲੈ ਦੱਸ ਫਿਰ, ਤੇ ਅੱਜ ਇਹ ਚੱਲ ਪਈ, ਹੁਣ ਗੰਢੇ ਲੈਣ ਚੱਲ ਪਈ। ਗੰਢਿਆਂ ਦੇ ਨਾਲ ਕੁਛ ਹੋਰ ਵੀ ਸੀ ਉਹਦੇ ਹੱਥ 'ਚ, ਲੁਕੋ ਲਿਆ ਮੈਨੂੰ ਵੀ।
ਉਹ ਲੈ ਗਈ ਸੀ, ਉਹ ਗੰਢੇ ਤੇ ਲਸਣ ਜਿਹਾ ਲੈ ਕੇ ਗਈ, ਉਹ ਕਹਿੰਦੀ ਭਾਈ ਨਹੀਂ ਆਇਆ ਸਬਜ਼ੀ ਵਾਲਾ ਕਹਿੰਦੀ।
ਭਾਈ ਭਾਈ ਕਿਉਂ ਨਹੀਂ ਆਇਆ? ਭਾਈ ਤਾਂ ਕਿੰਨੇ ਗੇੜੇ ਲਾਉਂਦੇ ਆ, ਉਹੀ ਬਹਾਨਾ ਲਾਉਂਦੀ ਆ, ਪੈਸੇ ਲਾ ਕੇ ਨਹੀਂ ਰਾਜੀ, ਪੈਸੇ ਲੱਗਦੇ ਆ ਸਬਜ਼ੀ ਤੇ।
ਗੱਲ ਤਾਂ ਇਹ ਵੀ ਠੀਕ ਆ ਬੇਬੇ ਤੇਰੀ।
ਹਾਂ, ਜੇ ਗੰਢੇ ਲਊਗੀ ਤਾਂ ਪੈਸੇ ਲੱਗਦੇ ਆ।
ਫਿਰ ਹੁਣ ਕੀ ਕਰਗੇ ਬੇਬੇ, ਗੁਆਂਢ ਮੱਥੇ ਜਵਾਬ ਵੀ ਨਹੀਂ ਦੇ ਸਕਦੇ ਜਦੋਂ ਆ ਜਾਂਦੀ ਹੈ ਨਾ।
ਆਹੋ, ਜਵਾਬ ਤਾਂ ਨਹੀਂ ਦਿੱਤਾ ਜਾਂਦਾ, ਪਰ ਅਗਲੇ ਨੂੰ ਆਪ ਨੂੰ ਸੋਚ, ਆਉਣ ਵਾਲੇ ਨੂੰ ਸੋਚਣਾ ਚਾਹੀਦਾ।
ਹਾਂ
ਆਪਾਂ ਕਿਹੜਾ ਜਾਂਦੇ ਨਹੀਂ ਵੀ ਚੱਲ ਹੋਇਆ ਕਿਤੇ 8-10 ਦਿਨਾਂ ਤੋਂ ਕੋਈ ਚੀਜ਼ ਲੈ ਲਈ, ਹਨਾ।
ਹਾਂ, ਇਹ ਤਾਂ ਹੈ, ਸਹੀ ਗੱਲ ਆ।
ਐਂ ਥੋੜੇ ਵੀ ਰੋਜ਼ ਹੀ ਤੁਰੇ ਫਿਰੋ, ਵੀ ਆਪਦੇ ਘਰੇ ਪਹਿਲਾਂ ਹੀ ਪੂਰੀ ਕਰਕੇ ਰੱਖ ਚੀਜ਼।
ਸਹੀ ਗੱਲ ਹੈ, ਇਹ ਤਾਂ ਰੋਜ਼ ਦਾ ਹੀ ਕੰਮ ਹੋਇਆ ਪਿਆ।
ਹਾਂ,
ਜਸਮੀਤ।
ਨਾ ਖਲਿਆਰਾ ਪਿਆ ਪਿਆ। ਕੀ ਹੈ ਚਾਚੀ?
ਨਹੀਂ ਆ ਖੰਡ ਨਹੀਂ, ਮੈਂ ਇੱਧਰ ਤੋਂ ਆ ਗਿਆ, ਬਾਹਰ ਖੁੱਲ੍ਹਾ ਸੀ, ਉੱਧਰ ਥੋੜੀ ਬੁੜੀ ਬੈਠੀ ਸੀ, ਮੈਂ ਕਿਹਾ ਉਹ ਬੜਬੜ ਕਰਦੀ ਆ।
ਕੋਈ ਨੀ, ਲੈ ਜਾਓ ਚਾਚੀ। ਹੋਰ ਕੀ ਕਰਿਆ ਈ?
ਬਸ ਆਹੀ ਕੰਮ ਧੰਦਾ।
ਅੱਛਾ।
ਹੋਰ ਮੈਂ ਚਾਹ ਬਣਾਉਣ ਲੱਗੀ, ਦੇਖੀ ਖੰਡ ਹੈ ਨਹੀਂ ਸੀਗੀ ਤੇ ਮੈਂ ਮੰਡੀਓਂ ਮੰਗਾਉਣੀ ਭੁੱਲ ਗਈ।
ਚਲ ਕੋਈ ਨੀ ਚਾਚੀ, ਲੈ ਜਾਓ, ਫੇਰ ਕੀ ਖੰਡ ਦਾ।
ਹਾਂ, ਸ਼ਹਿਰ ਤਾਂ ਰੋਜ਼ ਜਾਂਦੇ ਤੋਂ ਇਹ ਗੱਲ ਹੀ ਨੀ ਯਾਦ ਆਉਂਦੀ।
ਚਲ ਕੋਈ ਨੀ, ਖੰਡ ਹੀ ਲੈ ਜਾਓ। ਲਓ ਬਹਿ ਜਾਓ, ਚਾਹ ਪੀ ਜਾਓ।
ਨਾ ਨਾ, ਬਸ ਚੱਲਦੀ ਆ, ਘਰ ਜਾ ਕੇ ਬਣਾਉਣੀ ਆ ਚਾਹ ਮੈਂ।
ਠੀਕ ਹੈ। ਇਹਦੀ ਬੜੀ ਮਾੜੀ ਆਦਤ ਹੈ, ਨਿੱਤ ਇਹਦੇ ਘਰੇ ਕੁਛ ਨਾ ਕੁਛ ਮੁੱਕਿਆ ਹੀ ਰਹਿੰਦਾ, ਹੋਇਆ ਕਿਤੇ ਮੁੱਕ ਗਿਆ। ਚਲੋ ਸਬਜ਼ੀ ਜੀ ਬਣਾ ਦਈਏ ਨਾ, ਕੰਮ ਨਿਬੜ ਜੂ। ਹੁਣ ਤਾਂ ਚਾਚੀ ਆਈ ਨੀ ਆਪਣੀ ਗਵਾਂਢਣ, 4 ਦਿਨ ਹੋ ਗਏ ਨਾ।
ਹੋਰ ਸਬਜ਼ੀ ਨੂੰ ਤੜਕਾ। ਹਾਂ, ਹੁਣ ਤਾਂ ਟਿਕੀ ਵੀ ਆ।
ਹਾਂ, ਸਹੀ ਗੱਲ ਆ।
ਉਹਨੂੰ ਪਤਾ ਵੀ ਮੈਨੂੰ ਤਾਂ ਇਹਨੇ ਜਵਾਬ ਦੇ ਦੇਣਾ।
ਹੂੰ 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 ਹੂੰ, ਸਹੀ ਗੱਲ ਆ।
ਸਿੱਧੀ ਤੇਰੇ ਕੋਲੇ ਵੱਜਦੀ ਆ ਕਿ ਬਾਹਲੀ ਤਿੱਖੀ ਆ। ਹੂੰ ਹੂੰ ਪਰਸੋਂ ਜਦੋਂ ਖੰਡ ਲੈ ਕੇ ਗਈ, ਉਹਨੂੰ ਆਈ ਵੀ ਇਹਨੂੰ ਪਤਾ ਨਹੀਂ ਲੱਗਿਆ, ਮੈਨੂੰ ਪਤਾ ਲੱਗ ਗਿਆ, ਇੱਧਰਲੇ ਬਾਹਰ ਹੀ ਆਈ।
ਹੂੰ ਹੂੰ ਹੂੰ।
ਹੂੰ।
ਚਲ ਆ ਗਈ।
ਕੀ ਕਰੀ ਜਾਂਦੀਆਂ ਕੁੜੇ, ਲਸਣ ਛਿੱਲੀ ਜਾਂਦੀਆਂ?
ਹਾਂ ਚਾਚੀ, ਆ ਜਾਓ, ਬਹਿ ਜਾਓ।
ਬੈਠੇ ਕਾਹਦੇ ਬਣਾਉਣੇ ਦਾਲ ਸਬਜ਼ੀ?
ਆਲੂ ਜੇ ਬਣਾਉਣ ਲੱਗੇ ਸੀ, ਅਸੀਂ ਕਿਹਾ ਚੱਲ ਲਸਣ ਛਿੱਲ ਦਈਏ, ਤੜਕਾ ਤੁੜਕਾ ਜਿਹਾ ਲਾ ਦਿਆਂਗੇ ਵਿੱਚ, ਵਧੀਆ ਬਣ ਜਾਂਦੀ ਹੈ ਫਿਰ।
ਅੱਛਾ ਠੀਕ ਆ। ਨਹੀਂ ਆਹਾ ਦੁੱਧ ਦਹੀਂ ਜਸਮੀਤ ਗਲਾਸ, ਸਾਡਾ ਤਾਂ ਨਾ ਖਰਾਬ ਹੋ ਗਿਆ, ਗਾਂ ਦਾ ਬਾਹਲੀ ਛੇਤੀ ਖਰਾਬ ਹੋ ਜਾਂਦਾ।
ਹੂੰ। ਕੋਈ ਨੀ ਚਾਚੀ, ਦੇ ਦਿੰਨੀ ਆ।
ਹਾਂ, ਤੇ ਚਾਹ ਬਣਾਉਣ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਜਸਮੀਤ ਤੋਂ ਲਿਆਵਾਂ ਦੁੱਧ।
ਅੱਛਾ, ਕੋਈ ਨੀ। ਲੈ ਮੈਂ ਦੁੱਧ ਪਾ ਕੇ ਦੇ ਦਿਆਂ ਚਾਚੀ ਨੂੰ।
ਗੱਲ ਸੁਣ ਜਸਮੀਤ।
ਕੀ ਹੈ ਬੇਬੇ?
ਪੁੱਤ, ਹਿਸਾਬ ਨਾ ਦੇ ਦੇ ਦੁੱਧ, ਜਵਾਬ ਤਾਂ ਨਹੀਂ ਦਿੱਤਾ ਜਾਂਦਾ ਹੁਣ। ਆਂਦੀ ਮੈਂ ਚਾਹ ਤੋਂ ਬੈਠੀ ਆਂ ਤੇ ਦੋ ਕੁ ਘੁੱਟਾਂ ਪਾ ਦੇ।
ਹੂੰ।
ਇਹ ਤਾਂ ਰੋਜ਼ ਦਾ ਕੰਮ ਆ, ਮੈਨੂੰ ਤਾਂ ਗੁੱਸਾ ਚੜਦਾ ਵੇਖ ਵੇਖ ਕੇ ਫਿਰ।
ਠੀਕ ਹੈ। ਸਹੀ ਗੱਲ ਹੈ ਬੇਬੇ, ਹੁਣ ਕੀ ਕਰਗੇ ਫਿਰ ਹਨਾ?
ਤੇ ਹੋਰ ਫਿਰ ਐਂ ਸਾਰੀਆਂ ਚੀਜ਼ਾਂ ਨੂੰ ਅਗਲਾ ਕਈ ਕਰੇ।
ਇੰਨਾ ਕੁ ਬਹੁਤ ਆ ਨਾ।
ਬਹੁਤ ਆ, ਕਦੇ ਕੁਛ ਲੈਣ ਆ ਜਾਂਦੀ ਆ, ਕਦੇ ਕੁਛ ਲੈਣ ਆ ਜਾਂਦੀ ਆ।
ਕੀ ਕਹੀਏ ਹੁਣ ਬੇਬੇ, ਜੇ ਕਹਿੰਦੀ ਆ ਗੁਆਂਢ ਮੱਥੇ ਤਾਂ ਅਗਲਾ ਕਹਿੰਦਾ ਸਾਨੂੰ ਜਵਾਬ ਦੇਤਾ ਵਾ।
ਫਿਰ ਗੁਆਂਢ ਮੱਥੇ ਵੀ ਹਿਸਾਬ ਹਿਸਾਬ ਸਰਦਾ ਹੁੰਦਾ ਕਿ ਐਂ ਤਾਂ ਨਹੀਂ ਵੀ ਸਤਾਈ ਤੁਰਿਆ ਜਾਣਾ।
ਹਾਂ, ਸਹੀ ਗੱਲ ਹੈ, ਇਹ ਤਾਂ ਹੈਗਾ ਏ।
ਹਾਂ, ਆਪਾਂ ਵੀ ਜਾਂਦੇ ਹੀ ਆ, ਆਪਾਂ ਐਂ ਨਹੀਂ ਆਂਦੇ ਕੋਈ ਸੂਈ ਜੋਗਾ, ਕੋਈ ਸਲਾਈ ਜੋਗਾ, ਆਪਾਂ ਵੀ ਜਾਂਦੇ ਆ।
ਹੂੰ ਹੂੰ, ਸਹੀ ਗੱਲ ਆ।
ਤੇ ਪਰ ਇਹ ਤਾਂ ਜਮਾਂ ਇਹਨੇ ਤਾਂ ਨਸ਼ਾ ਕੀਤੀ ਪਈ ਆ, ਅਕਾਇਆ ਪਿਆ ਆਪਾਂ ਉਹਨਾਂ ਤਾਂ ਐਂ ਵੇਖੇ ਵੀ ਇਹ ਧੁੱਪ ਆ ਵੀ ਹੁਣ ਪਈਆਂ ਹੋਣਗੀਆਂ।
ਉਹੀ ਤਾਂ ਗੱਲ। ਹੂੰ।
ਜਦੋਂ ਜੀ ਕਰਦਾ ਉੱਠ ਕੇ ਚੱਲ ਪੈਂਦੀ ਆ ਇੱਧਰ ਨੂੰ।
ਚੱਲ ਮੈਂ ਇੰਨਾ ਕੁ ਦੇ ਦਿੰਦੀ ਹਾਂ, ਆਪੇ ਆਉਂਦੀ ਨੀ ਗਾਂਹ।
ਆ ਦੇ ਆ ਅੱਧਾ ਕੁ ਗਲਾਸ ਦੇ, ਆਪੇ ਆਪਦੀ ਚਾਹ ਕਰਕੇ ਪੀ ਲਓ।
ਹਾਂ। ਆ ਲਓ ਚਾਚੀ। ਮੁੜ ਗਈ।
ਆ ਮੁੜ ਕੇ ਦੁੱਧ ਨੂੰ ਐਂ ਕਰ ਕਰ ਵੇਖੇ ਗਲਾਸ ਨੂੰ ਵੀ ਥੋੜਾ ਜਿਹਾ ਪਾਇਆ।
ਹੂੰ। ਸਹੀ ਗੱਲ, ਥੋੜਾ ਦਿੱਤਾ। ਚੱਲ ਕੀ ਪਤਾ ਨਾ ਹੀ ਆਵੇ ਹੁਣ, ਤੇ ਮੈਨੂੰ ਥੋੜਾ ਦਿੱਤਾ।
ਹੂੰ ਹੂੰ ਹੂੰ। ਨਾ, ਇਹ ਨਹੀਂ ਹਟਦੀ, ਪਤਾ ਨਹੀਂ ਕਿਹੜੇ ਹਿਸਾਬ ਹਟੂ।
ਕੀ ਕਰੀ ਜਾਂਦੀ ਕੁੜੀ ਜਸਮੀਤ?
ਕੁਛ ਨਹੀਂ ਚਾਚੀ, ਬਸ ਆ ਫੋਨ ਜਿਹਾ ਦੇਖੀ ਜਾਂਦੀ ਸੀਗੀ ਮੈਂ ਤਾਂ ਵਿਹਲੀ।
ਅੱਛਾ।
ਤੁਸੀਂ ਕਰਿਆ ਏ?
ਆਏ ਕੁਛ ਨਹੀਂ, ਮੈਂ ਤਾਂ ਆਹ ਕੰਮ ਧੰਦਾ ਕਰਿਆ ਆਈ। ਸਾਡੀ ਬਹੂ ਸਾਰਾ ਦਿਨ ਬਸ ਪਤਾ ਨਹੀਂ ਕੀ ਇਹ ਚੋਂ ਨਿਕਲਦਾ, ਕੀ ਲੱਭਦੀਆਂ, ਆਈ ਸਾਰਾ ਦਿਨ ਉਹ ਕਰੀ ਜਾਂਦੀ ਆ।
ਕੁਛ ਨਹੀਂ, ਬਸ ਚਾਚੀ ਵਿਹਲੇ ਹੁੰਨੇ ਆ, ਟਾਈਮ ਪਾਸ ਕਰਨ ਨੂੰ ਇਹ ਦੇਖੀ ਜਾਂਦੇ ਰਹਿੰਦੇ, ਨਹੀਂ ਤਾਂ ਕੰਮ ਹੀ ਨਹੀਂ ਲੋਟ ਆਉਂਦੇ ਘਰਾਂ ਦੇ, ਵਿਹਲੇ ਹੋ ਕੇ ਵੇਖ ਲਈਦਾ ਏ।
ਹਾਂ, ਆਹੋ, ਹਾਂ ਹੈ ਨੀ।
ਹੂੰ ਹੂੰ
ਤੇ ਤੇਰੀ ਸੱਸ ਕਿੱਧਰ ਗਈ ਆ?
ਹੈ ਨਹੀਂ, ਉਹ ਤਾਂ ਚਾਚੀ ਦਰਬਾਰ ਨੂੰ ਗਈ ਵੇ ਆ।
ਤੇ ਉਹਦੇ ਜਿੱਦਾਂ ਮੈਂ ਦੁੱਧ ਲੈਣ ਆਈ ਕੁੜੇ, ਉਹਦੇ ਕੀ ਕੁਛ ਬੋਲਦੀ ਸੀਗੀ ਉਹ, ਸਾਰਾ ਕੁਝ ਸੁਣ ਲਿਆ ਸੀ ਮੈਂ ਉੱਥੇ ਖੜ ਕੇ।
ਅੱਛਾ, ਤੇ ਚੱਲ ਕੋਈ ਨੀ ਚਾਚੀ, ਫਿਰ ਉਹਨੇ ਕਿਹੜਾ ਕੁਛ ਗਲਤ ਕਿਹਾ, ਸਹੀ ਹੋਈ ਕਿਹਾ ਸੀ।
ਹਾਂ, ਨਹੀਂ ਤੇ ਫਿਰ ਅਗਲਾ ਆਂਢ ਗੁਆਂਢ ਆਉਂਦਾ ਹੀ ਆ ਚੀਜ਼ਾਂ ਲੈਣ।
ਚੱਲ ਕੋਈ ਨੀ ਚਾਚੀ, ਉਹਨਾਂ ਦਾ ਸੁਭਾਅ ਹੀ ਐਵੇਂ ਦਾ ਏ।
ਤੇ ਤੁਸੀਂ ਨੀ ਸਾਡੇ ਜਾਂਦੇ ਕੁਛ ਲੈਣ? ਅਗਲਾ ਆਈ ਜਾਂਦਾ ਹੁੰਦਾ ਆਂਢ ਗੁਆਂਢ।
ਜਾਣੇ ਤਾਂ ਹੈਗੇ ਚਾਚੀ, ਚੱਲ ਕੋਈ ਨੀ, ਐ ਕਿਤੇ ਕਦਾਈ ਤਾਂ ਜਾਇਆ ਹੀ ਜਾਂਦਾ ਫਿਰ।
ਨਾ ਇਹ ਤੇ ਆਪਦੇ ਤਾਂ ਕਿਸੇ ਨਾਲ ਬਣਦੀ ਨੀ, ਨਾ ਕਿਸੇ ਦਰਾਣੀ ਜਠਾਣੀ ਨਾਲ, ਨਾ ਕਿਸੇ ਆਂਢ ਗੁਆਂਢ ਨਾਲ, ਨਾ ਕਿਸੇ ਰਿਸ਼ਤੇਦਾਰ ਨਾਲ ਹੈ, ਤੇ ਮੈਨੂੰ ਇਹ ਆਈ ਨੂੰ ਨੀ ਜਰਦੀ।
ਮੇਰੀ ਗੱਲ ਸੁਣੋ ਚਾਚੀ, ਹੁਣ ਜੇ ਮੈਂ ਤੁਹਾਨੂੰ ਚੋਰੀ ਚੀਜ਼ਾਂ ਦੇ ਦਿੰਨੀ ਆ, ਇਹਦਾ ਮਤਲਬ ਇਹ ਤਾਂ ਨਹੀਂ ਹੁਣ ਤੁਸੀਂ ਸਾਡੇ ਪਰਿਵਾਰ ਨੂੰ ਮੇਰੇ ਮੂੰਹ ਤੇ ਹੀ ਬਹਿ ਕੇ ਭੰਡੀ ਜਾਓਗੇ, ਹੈ?
ਹਾਂ
ਨਾ ਤਾਂ ਤੁਸੀਂ ਚੀਜ਼ਾਂ ਲੈ ਜਾਂਦੇ, ਉੱਤੋਂ ਤੁਸੀਂ ਗਲਤ ਬੋਲਦੇ ਆ।
ਨਾ ਤੇ ਤੂੰ ਵੀ ਸਾਨ ਕਰਦੀ ਚੀਜ਼ਾਂ ਦੇ ਕੇ ਹੈ, ਤੇ ਅਗਲਾ ਆਈ ਜਾਂਦਾ ਲੈਣ ਚੀਜ਼ਾਂ।
ਗੱਲ ਸਾਨ ਦੀ ਨਹੀਂ ਹੁੰਦੀ ਚਾਚੀ, ਸਾਰਿਆਂ ਨੂੰ ਆਪਦੇ ਘਰ ਪਿਆਰੇ ਹੁੰਦੇ ਆ। ਐਂ ਥੋੜੀ ਨਾ ਹੁੰਦਾ ਵੀ ਦਸਾਂ ਦਸਾਂ ਮਿੰਟਾਂ ਬਾਅਦ ਅਗਲੇ ਦੇ ਘਰੇ ਤੁਰੇ ਰਹੋ। ਅਸੀਂ ਆਉਣੇ ਆ ਕਦੇ ਹਫ਼ਤੇ ਬਾਅਦ, ਕਦੇ ਮਹੀਨੇ ਬਾਅਦ ਆਏ ਆ, ਤੇ ਤੂੰ ਤਾਂ 10 ਮਿੰਟ ਨਹੀਂ ਪੈਣ ਦਿੰਦੀ ਜਦੋਂ ਉਹ ਚੀਜ਼ ਲੈ ਜਾ, ਉਹ ਚੀਜ਼ ਲੈ ਜਾ ਕੇ।
ਲੈ ਤੇ ਜੇ ਕਿਸੇ ਚੀਜ਼ ਦੀ ਲੋੜ ਹੋਵੇ ਅਗਲਾ ਫੇਰ ਹੀ ਲੈਣ ਆਉਂਦਾ, ਐ ਕੋਈ ਕੋਈ ਕਿਹਦਾ ਜੀ ਕਰਦਾ ਵੀ ਕਿਸੇ ਦੀ ਚੀਜ਼ ਲੈਣ ਜਾਵੇ ਹੈ? ਤੇ ਜੇ ਆਹੀ ਗੱਲ ਆ ਫਿਰ ਅਸੀਂ ਨਹੀਂ, ਇਹ ਤੋਂ ਬਾਅਦ ਮੈਂ ਨਹੀਂ ਚੀਜ਼ ਲੈਣ ਆਉਂਦੀ ਤੁਹਾਡੇ ਤੇ, ਨਾ ਹੀ ਤੁਸੀਂ ਆਇਓ ਫਿਰ ਸਾਡੇ।
ਨਾ ਆਈ ਚਾਚੀ, ਨਾ ਆਈ, ਕੋਈ ਉਕਸਾਣ ਵਾਲੀ ਗੱਲ ਨਹੀਂ ਹੈਗੀ ਵੀ ਜਿਹੜੀ ਨਹੀਂ ਆਉਂਦੀ, ਵਧੀਆ ਸਮਾਂ ਸਾਡਾ ਸੌਦਾ ਹੀ ਬਚੂਗਾ।
ਆਹੋ,
ਅੱਜ ਤੀਕ ਇੰਨੀਆਂ ਚੀਜ਼ਾਂ ਲੈ ਕੇ ਗਈ ਚਾਚੀ, ਮੋੜ ਕੇ ਕਿਹੜੀ ਗਈ ਆ, ਤੂੰ ਆਪ ਹੀ ਦੱਸ ਦੇ।
ਤੇ ਮੋੜ ਕੇ ਜਾਊਂ ਤੁਹਾਡੀਆਂ ਚੀਜ਼ਾਂ ਪਿੱਛੇ ਮੈਂ ਪਿੰਡ ਤਾਂ ਨਹੀਂ ਛੱਡਣ ਲੱਗੀ, ਮੋੜ ਜੂੰਗੀ।
2 ਸਾਲ ਹੋ ਗਏ ਤਿੰਨ ਮੈਨੂੰ ਦੇਖੀ ਜਾਂਦੀ ਨੂੰ, ਅੱਜ ਤੀਕ ਤਾਂ ਚਾਚੀ ਮੋੜ ਕੇ ਨਹੀਂ ਗਈ, ਫਿਰ ਕਦੋਂ ਇਕੱਠੇ ਹੀ ਮੋੜ ਕੇ ਜਾਏਂਗੀ?
ਲੈ ਦੱਸ ਕੁੜੇ, ਲੈ ਚੀਜ਼ਾਂ ਲੈ ਕੇ ਤਾਂ ਲੋੜਾ ਆ ਗਿਆ ਤੁਹਾਡੇ ਘਰੋਂ, ਕੋਈ ਲੈ ਕੇ ਨਹੀਂ ਜਾਂਦਾ। ਮੈਂ ਤਾਂ ਕਹਿੰਦੀ ਤੁਸੀਂ ਕਿਤੇ ਤੇਰੇ ਪੇਕੇ ਵੀ ਨਹੀਂ ਆਂਢ ਗੁਆਂਢ ਨਾਲ ਵਰਤਦੇ ਨੇ, ਮੈਨੂੰ ਤਾਂ ਐਂ ਲੱਗਦਾ ਜਿਵੇਂ।
ਵਰਤਦੇ ਚਾਚੀ, ਸਾਰੇ ਹੀ ਵਰਤਦੇ ਹੁੰਦੇ ਆ, ਅਸੀਂ ਕਿਹੜਾ ਵਰਤਦੇ ਨਹੀਂਗੇ, ਪਰ ਤੇਰੇ ਵਾਂਗੂ ਨਹੀਂ ਵਰਤਦੇ ਵੀ ਦਸਾਂ ਦਸਾਂ ਮਿੰਟਾਂ ਬਾਅਦ ਅਗਲੇ ਦੇ ਘਰੇ ਉਹ ਚੀਜ਼ ਲੈਣ ਵੜ ਜਾਓ, ਉਹ ਚੀਜ਼ ਲੈਣ ਵੜ ਜਾਓ। ਹਿਸਾਬ ਕਿਤਾਬ ਹੁੰਦਾ ਕਿਸੇ ਚੀਜ਼ ਦਾ।
ਚੱਲ ਕੋਈ ਨਹੀਂ, ਫਿਰ ਹੁਣ ਨੀ ਤੁਹਾਡੇ ਘਰ ਚੀਜ਼ ਲਾਉਂਦੀ ਤੇ ਫਿਰ ਤੁਸੀਂ ਵੀ ਨਾ ਆਇਓ ਲੈਣ, ਨਾ ਤੁਹਾਨੂੰ ਪਤਾ ਲੱਗੂ ਫਿਰ।
ਨਹੀਂ ਆਉਂਦੇ ਚਾਚੀ, ਨਾ ਹੀ ਸਾਨੂੰ ਲੋੜ ਹੈ ਤੁਹਾਡੇ ਘਰੇ ਆਉਣ ਦੀ।
ਆਹੋ।
ਲੈ ਵੇਖ ਲਾ, ਅਖੇ ਜੇ ਤਾਂ ਜਿੰਨਾ ਟਾਈਮ ਚੀਜ਼ਾਂ ਦੇਈ ਚੱਲੋ ਅਗਲੇ ਨੂੰ, ਉਹਨਾਂ ਟਾਈਮ ਤਾਂ ਚੰਗੀ ਆ, ਤੇ ਜੇ ਹੁਣ ਇਹਨੂੰ ਜਵਾਬ ਦਿੱਤਾ ਤੇ ਹੁਣ ਆਪਦੇ ਵੇਰੀ ਇਹਨੂੰ ਮਿਰਚਾਂ ਲੱਗੀਆਂ ਵੀ ਮੈਨੂੰ ਕਹਿ ਕਾਹਤੋਂ ਦਿੱਤਾ। ਸੱਚੀ ਗੱਲ ਹੀ ਕਹੀ ਹੈ ਵੀ ਚੱਲ ਹੋਇਆ ਕਿਤੇ ਬੰਦਾ 15 ਦਿਨਾਂ ਤੋਂ 10 ਦਿਨਾਂ ਤੋਂ ਚੀਜ਼ ਲੈ ਕੇ, ਇਹਦੀ ਨੱਤੀ ਚੀਜ਼ ਘਟੀ ਰਹਿੰਦੀ ਹੈ, 10 ਮਿੰਟ ਨਹੀਂ ਪੈਣ ਦਿੰਦੀ, ਉਦੋਂ ਹੀ ਆ ਜਾਂਦੀ, ਮੈਨੂੰ ਦੁੱਧ ਦੇ ਦੇ, ਮੈਨੂੰ ਆਟਾ ਦੇ ਦੇ, ਮੈਨੂੰ ਖੰਡ ਦੇ ਦੇ, ਮੈਨੂੰ ਚਾਹ ਦੇ ਦੇ। ਸਰਿਆ ਹੀ ਪਿਆ ਲੋਕਾਂ ਦਾ ਵੀ ਅੱਜ ਕੱਲ੍ਹ ਤਾਂ।